ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਵੀ ਰੀਪਰ ਦਾ ਸੀਜ਼ਨ ਆਪਣੇ ਸਿਰ ਤੇ ਆ, ਜਾਂ ਹੋਰ ਪੀਟੀਓ ਦੇ ਕੰਮ ਕੋਈ ਵੀ ਲਾ ਲਓ, ਕਿਸੇ ਨੇ ਕੰਬਾਈਨ ਤੇ ਟਰੈਕਟਰ ਚੜਾਉਣਾ ਜਾਂ ਜਿੱਦਾਂ ਕਿੱਦਾਂ ਵੀ ਨਹੀਂ, ਕੰਬਾਈਨ ਵਾਲਿਆਂ ਨੂੰ ਲਈ ਵੀ ਇਹ ਬਹੁਤ ਜ਼ਰੂਰੀ ਹੈ। ਇਸ ਵਿਸ਼ੇ ਤੇ ਅੱਜ ਤੱਕ ਗੱਲੇ ਨਹੀਂ ਕਿਸੇ ਨੇ ਕੀਤੀ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਵਿਸ਼ਾ। ਜਿਵੇਂ ਕਿ ਆਪਾਂ ਅੱਠ ਸੌ ਪਚਵੰਜਾ ਤੇ ਰੀਲ ਪਾਈ ਸੀ, ਆਪਾਂ ਇਹਦੀ ਸੀਰੀਜ਼ ਬਣਾਵਾਂਗੇ। ਅੱਠ ਸੌ ਪਚਵੰਜਾ ਤੇ ਵੀਡੀਓ ਲਹਿਦਾ ਤੋਂ ਹੋਊਗੀ। ਜਿਹੜੀ ਅੱਜ ਦੀ ਵੀਡੀਓ ਆ ਉਹ ਹੈਗੀ ਜੌਂਡੀਅਰ, ਸਾਰੇ ਉਹ ਚ ਆਪਾਂ ਕਵਰ ਕਰ ਲੈਣੇ ਆ। ਜਿਹੜੇ ਆਹ ਪਲੈਂਟਰੀ ਡਰਾਈਵ ਨੌ ਸੌ ਉਣਹੱਤਰ ਤਰੇਹਠ ਮਹਿੰਦਰੇ ਆਉਂਦੇ ਆ, ਜਿਨ੍ਹਾਂ ਦੇ ਵੀ ਐਪੀਸਾਈਕਲਿਕ ਢਾਂਚਾ ਹੈ, ਜਿਨ੍ਹਾਂ ਦੇ live PTO ਆਉਂਦੀ ਆ, ਉਹ ਸਾਰੇ ਅੱਜ ਆਪਾਂ ਨੇ ਟਰੈਕਟਰ ਇਹਦੇ ਵਿੱਚ ਐਡ ਕਰਨੇ ਨੇ। ਅਗਲੀ ਗੱਲ ਆ ਗਈ ਵੀ ਇਹ ਜਿਹੜਾ ਇਸ਼ੂ ਆ ਉਹ ਬਣਿਆ ਕਿਵੇਂ, ਆਪਣੇ ਕੀ ਚੱਕਰ ਆ। ਇੱਕੇ ਗੱਲ 'ਚ ਜੇਡੀ ਤੇ ਬਹੁਤ ਤਵਾ ਲਾਇਆ ਜਾਂਦਾ ਯਾਰ, ਜੇਡੀ ਦੀ ਕਲੱਚ ਬਹੁਤ ਛੇਤੀ ਉੱਡਦੀ ਆ। ਬ੍ਰਦਰ, ਕਲੱਚ ਨਹੀਂ ਉੱਡਦੀ, ਆਪਣੇ 'ਚ ਕਸੂਰ ਆ, ਆਪਾਂ ਨੂੰ ਉਹਦੀ ਕਲੱਚ ਸਾਂਭਣੀ ਨਹੀਂ ਆਈ। ਠੀਕ ਆ ਜੀ। ਉਹ ਕਲੱਚ ਕਿਉਂ ਉੱਡਦੀ ਆ? ਇਹਨਾਂ ਦੀ ਕਲੱਚ ਦੇ ਡਿਜ਼ਾਈਨ 'ਚ ਫਰਕ ਆ। ਜਿਹੜੇ ਸਿੰਪਲ ਟਰੈਕਟਰ ਹੁੰਦੇ ਨੇ ਬਿਨਾਂ live PTO ਵਾਲੇ, ਜਿਵੇਂ ਕਿ ਅੱਠ ਸੌ ਪਚਵੰਜਾ ਹੋ ਗਿਆ, ਸੋਨਾਲੀਕੇ ਹੋ ਗਏ, ਜਿਨ੍ਹਾਂ ਦੇ ਦੂਆ ਹਿੱਸਾ ਆਉਂਦਾ ਕਰਤਾਰ, ਜਿਵੇਂ ਆਪਾਂ ਦਿਖਾਇਆ ਸੀ ਪੰਤਾਲੀ ਐਚ ਪੀ ਵਾਲਾ, ਇਹਨਾਂ ਦੇ ਕਲੱਚ ਦਾ ਮਕੈਨਿਜ਼ਮ ਵੱਖਰਾ। ਜਿਹੜੇ live PTO ਵਾਲੇ ਟਰੈਕਟਰ ਨੇ ਉਹਨਾਂ ਦਾ ਕਲੱਚ ਦਾ ਮਕੈਨਿਜ਼ਮ ਵੱਖਰਾ। ਠੀਕ ਆ ਜੀ। ਸੋ ਹੁਣ ਮੈਂ ਤੁਹਾਨੂੰ ਟਰੈਕਟਰ ਕੋਲ ਆ ਕੇ ਇਹ ਸਾਰੀ ਗੱਲ ਡਿਟੇਲ ਨਾਲ ਦੱਸਦਾ ਵੀ ਜਿਹੜਾ ਆਪਾਂ ਨੇ ਲੀਵਰ ਆ, ਆਈਪੀਟੀਓ ਵਾਲਾ ਲੀਵਰ, ਉਹ ਕਿੱਥੇ ਰੱਖਣਾ, ਕਿਵੇਂ ਕਲੱਚ ਦੀ ਸਾਂਭ ਸੰਭਾਲ ਕਰਨੀ ਆ, ਕਿਸ ਰੀਜ਼ਨ ਕਰਕੇ ਆਪਣਾ ਕਲੱਚ ਮਰ ਜਾਂਦਾ, ਉਹਦੇ ਤੇ ਸਾਰੀ ਆਪਾਂ ਡਿਟੇਲ 'ਚ ਗੱਲ ਕਰਾਂਗੇ। ਹੁਣ ਟਰੈਕਟਰ ਕੋਲ ਨੂੰ ਆਜੋ ਫਿਰ। ਸੋਹਣਿਓ, ਹੁਣ ਆਪਾਂ ਪਹਿਲਾਂ ਇਹ ਗੱਲ ਕਰ ਲਈਏ ਵੀ ਅੱਜ ਕਿਹੜੇ ਟਰੈਕਟਰਾਂ ਦੀ ਗੱਲ ਹੋ ਰਹੀ ਆ, ਉਹਨਾਂ ਦੀ ਨਿਸ਼ਾਨੀ ਕੀ ਆ। ਜਿਨ੍ਹਾਂ ਦੇ ਚਲੋ ਕਈਆਂ ਦੇ ਆ ਬਾਹਰ ਨਹੀਂ ਵੀ ਲੱਗਿਆ ਹੁੰਦਾ, ਜਿਵੇਂ ਜਿਨ੍ਹਾਂ ਦੇ ਆ ਬਾਹਰ ਲੱਗਿਆ ਵਾ, ਐਪੀਸਾਈਕਲਿਕ ਢਾਂਚੇ ਵਾਲੇ ਨੇ, ਜਿਨ੍ਹਾਂ ਨੂੰ ਆਪਾਂ live PTO ਕਹਿ ਦਿੰਦੇ ਆ। ਇੱਕ ਗੱਲ ਮੈਂ ਇਹ 'ਚ ਥੋੜ੍ਹੀ ਜਿਹੀ ਐਡ ਔਨ ਕਰਨੀ ਚਾਹੂੰਗਾ ਕਿ ਜਿਹੜਾ ਹੁਣ ਆਪਣਾ ਅੱਠ ਸੌ ਪਚਵੰਜਾ ਆਉਣਾ ਉਹ ਵੀ live PTO ਵਾਲਾ ਆਉਣਾ, ਉਹਦੀ ਜਿਹੜੀ ਪੀਟੀਓ ਦੀ ਪਾਵਰ ਆ ਉਹਦੀ ਵੱਧ ਵੀ ਜਾਣੀ ਆ। ਜਿੰਨੇ ਇਹ live PTO ਵਾਲੇ ਪਲੈਂਟਰੀ ਟਰੈਕਟਰ ਨੇ, ਇਹਨਾਂ ਦੀ ਪੀਟੀਓ ਇਸੇ ਕਰਕੇ ਵੱਧ ਆ, ਜਿਹੜੀ ਇਹਨਾਂ ਦੀ ਸ਼ਾਫਟ ਆ ਉਹ ਬਿਲਕੁਲ ਸਿੱਧੀ ਆਉਂਦੀ ਆ। live PTO ਆ ਇੱਥੇ ਤੱਕਰ ਆ ਕੇ, ਆ ਗੇਅਰ ਤੱਕ ਕਹਿ ਲਓ, ਕਈਆਂ ਦੇ ਨਹੀਂ ਵੀ ਲਾਉਂਦੀਆਂ ਕੰਪਨੀਆਂ, ਇੱਥੇ ਤੱਕ ਕੋਈ ਜੋੜ ਤੋੜ ਨਹੀਂ ਹੈਗਾ, ਸਿੱਧੀ ਇਹ ਆਉਂਦੀ ਆ। ਠੀਕ ਆ ਜੀ। ਹੁਣ ਆ ਜਾਓ ਇਹਨਾਂ ਦੀ ਕਲੱਚ ਪਲੇਟ ਜਿਹੜੀ ਕਹਿੰਦੇ ਆਪਾਂ ਮਰਨ ਦਾ ਚੱਕਰ, ਜਿਵੇਂ ਕਿ ਆਪਾਂ ਜੌਂਡੀਅਰ ਦੀ ਗੱਲ ਕਰ ਲੈਂਦੇ ਆ ਜਾਂ ਆਪਾਂ ਇਹਨਾਂ ਦੀ ਗੱਲ ਕਰ ਲੈਂਦੇ ਆ, ਇਹਨਾਂ ਦਾ ਜਿਹੜਾ ਕਲੱਚ ਦਾ ਅੰਦਰੋਂ ਮਕੈਨਿਜ਼ਮ ਆ ਨਾ, ਉਹ ਦੂਜੇ ਨਾਲੋਂ ਉਲਟ ਕੰਮ ਕਰਦਾ। ਉਹ ਜਿੱਦਣ ਕਿਸੇ ਕਿਸੇ ਦੀ ਕਲੱਚ ਖੋਲੀ ਵੀ ਹੋਈ ਫਿਰ ਉਦਣ ਦਿਖਾਇਆ ਜਾਊਗਾ, ਐਂ ਤੁਹਾਨੂੰ ਸਮਝ ਨਹੀਂ ਆਉਣੀ। ਜਿਹੜੀ ਦਾ ਕੀ ਆ, ਉਹਦਾ ਜਿਹੜਾ ਕਲੱਚ ਵਾਲਾ ਪੈਡਲ ਆ, ਜਿਉਂ-ਜਿਉਂ ਕਲੱਚ ਡਾਊਨ ਹੁੰਦੀ ਜਾਂਦੀ ਉਹ ਪੈਡਲ ਉੱਤੇ ਨੂੰ ਆਈ ਜਾਂਦਾ। ਆ ਜਿਹੜੀ ਢਿੱਲ ਆ, ਆਹ ਢਿੱਲ ਖਤਮ ਹੁੰਦੀ ਜਾਂਦੀ ਆ, ਪੈਡਲ ਹਾਰਡ ਹੋਈ ਜਾਂਦਾ, ਮਾੜਾ ਜਿਹਾ ਕਲੱਚ ਦੱਬਣ ਨਾਲੇ ਤੁਹਾਡਾ ਟਰੈਕਟਰ ਰੁਕਣ ਲੱਗ ਜਾਂਦਾ। ਅੱਠ ਸੌ ਪਚਵੰਜਾ ਦੇ ਜਾਂ ਜਿਹੜੇ ਬਿਨਾਂ live PTO ਵਾਲੇ ਟਰੈਕਟਰ, ਉਹਨਾਂ ਦੇ ਸਿਸਟਮ ਉਲਟਾ, ਉਹਨਾਂ ਦੇ ਤੁਹਾਨੂੰ ਆਹ ਢਿੱਲ ਦਿਖੂਗੀ, ਆਹ ਢਿੱਲ ਨਹੀਂ, ਉਹਨਾਂ ਉਹਨਾਂ ਦੇ ਪੈਡਲ ਉੱਪਰ ਨੂੰ ਨਹੀਂ ਜਾਣਾ ਜਿਉਂ-ਜਿਉਂ ਕਲੱਚ ਘਸੂਗੀ, ਉਹਨਾਂ ਨੇ ਤੁਹਾਨੂੰ ਆਹ ਢਿੱਲ ਦਿਖੂਗੀ। ਜਦੋਂ ਤੁਸੀਂ ਕਲੱਚ ਦੱਬੋਗੇ ਐ ਇੱਥੇ ਆ ਕੇ ਉਹ ਵੀ ਛੇਤੀ ਖੜ ਜੂਗਾ ਟਰੈਕਟਰ, ਜਾਂ ਉਹਦੇ ਆਪਾਂ ਕਹਿ ਦਾਂਗੇ ਵੀ ਥੱਲੇ ਕੰਮ ਕਰਨ ਲੱਗ ਜਾਂਦੀ ਆ। ਆਪਾਂ ਕਹਿੰਦੇ ਨਹੀਂ ਵੀ ਕਲੱਚ ਥੱਲੇ ਕੰਮ ਕਰਦੀ ਆ ਬਹੁਤ, ਉਹ ਇਹੀ ਫਰਕ ਹੁੰਦਾ। ਇਹਨਾਂ ਦੇ ਕੀ ਮਕੈਨਿਜ਼ਮ ਆ, ਇਹਨਾਂ ਦੇ ਜਮਾਂ ਹੀ ਉੱਪਰ ਨੂੰ ਚਲੀ ਜਾਂਦੀ ਆ, ਜਮਾਂ ਹੀ ਉੱਪਰ ਕੰਮ ਕਰਨ ਲੱਗ ਜਾਂਦੀ ਆ, ਆਹ ਪੈਡਲ ਦੀ ਢਿੱਲ ਖਤਮ ਹੁੰਦੀ ਜਾਂਦੀ ਆ। ਤਾਂ ਹੀ ਤਾਂ ਜਿਹੜਾ ਜੌਨਡੀਅਰ ਦੇ ਐਡਜਸਟਮੈਂਟ ਹੁੰਦੀ ਆ, ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਚੂੜੀ ਚੱਕੀ ਵੀ ਆ, ਕਿੰਨੀ ਕੁ ਕਲੱਚ ਰਹਿ ਗਈ। ਇਹਨਾਂ ਦੇ ਜਿਹੜੀ ਢਿੱਲ ਆ ਕਲੱਚ 'ਚ ਪਾਉਣੀ, ਉਹ ਤੁਸੀਂ ਬਹੁਤ ਧਿਆਨਪੂਰਵਕ ਪਾਉਣੀ ਆ। ਜੇ ਤੁਸੀਂ ਇਹਨਾਂ ਦੇ live PTO ਵਾਲਿਆਂ ਦੇ ਟਰੈਕਟਰਾਂ ਦੇ ਢਿੱਲ ਨਹੀਂ ਪਾਉਂਦੇ, ਇਸੇ ਕਰਕੇ ਕਲੱਚ ਮਰਦੀ ਆ। ਕਲੱਚ ਦਾ ਅੰਦਰੋਂ ਕੋਈ ਫਰਕ ਨਹੀਂ। ਇਨ ਜਨਰਲ ਜੇ ਲਾਈਏ ਇਹਨਾਂ ਦੀ ਕਲੱਚ ਉਹਨਾਂ ਨਾਲੋਂ ਵੱਧ ਚੱਲਣ ਵਾਲੀ ਆ। ਆਪਾਂ ਕਰਦੇ ਕੀ ਆ, ਇਹ 'ਚ ਢਿੱਲੇ ਨਹੀਂ ਪਾਉਂਦੇ, ਕਲੱਚ ਪੈਡਲ ਤੁਹਾਡਾ ਉੱਪਰ ਨੂੰ ਜਾਈ ਜਾਂਦਾ, ਉਵੇਂ ਹੀ ਵੱਢੀ ਜਾਂਦੇ ਆ। ਇਸੇ ਕਰਕੇ ਜਿਹੜੇ ਨਵੇਂ ਟਰੈਕਟਰ ਵੇਚਦੇ ਆ, ਨਵਾਂ ਕਈ ਵਾਰ ਜੌਨਡੀਅਰ ਹੋਊ, ਨਵਾਂ ਉਣਹੱਤਰ ਹੋਊ, ਜਮਾਂ ਨਵੇਂ ਟਰੈਕਟਰ ਹੋਣਗੇ, ਹਫਤੇ 'ਚ ਕਲੱਚ ਮਲ ਦਿੰਦੇ ਨੇ ਜੇ ਕਲੱਚ 'ਚ ਢਿੱਲੇ ਨਾ ਪਾ, ਜਾਂ ਉੱਪਰ ਰੱਖ ਕੇ ਜਮੀ ਇਹਨੂੰ ਚਲਾਈ ਜਾਂ ਕਲੱਚ ਨਹੀਂ ਬਚਦੀ ਉੱਪਰ। ਸੋ ਜਿਹੜੇ ਐਪੀਸਾਈਕਲਿਕ live PTO ਵਾਲੇ ਟਰੈਕਟਰ ਨੇ, ਉਹਨਾਂ ਦੇ ਹਮੇਸ਼ਾ ਦੇਖੋ ਹੁਣ ਇਹ 'ਚ ਕਿੰਨੀ ਢਿੱਲ ਮੈਂ ਪਾ ਕੇ ਰੱਖਦਾ, ਮੈਂ ਹਮੇਸ਼ਾ ਢਿੱਲ ਪਾਉਣਾ, ਹਮੇਸ਼ਾ ਢਿੱਲ ਪਾ ਕੇ ਰੱਖਣੀ ਆ। ਆਪ ਹੁਣ ਜਿਉਂ-ਜਿਉਂ ਇਹਦੀ ਕਲੱਚ ਘਸੂ ਐ ਇਹਨੇ ਉੱਪਰ ਨੂੰ ਜਾਈ ਜਾਣਾ, ਆਹ ਢਿੱਲ ਖਤਮ ਹੋ ਜੂਗੀ ਇਹਦੀ। ਇੱਕ ਗੱਲ ਹੋ ਗਈ, ਇਹ ਤਾਂ ਹੈਗੀ ਆ ਜੀ ਵਜ੍ਹਾ ਜੇਡੀ ਦੀ ਜਾਂ ਐਪੀਸਾਈਕਲ ਵਾਲਿਆਂ ਦੀ ਕਲੱਚ ਮਾਰਨ ਦੀ। ਹੁਣ ਆ ਜਾਓ ਆਪਾਂ ਆ ਪੀਟੀਓ ਵਾਲੇ ਲੀਵਰ ਤੇ, ਇਹਦਾ ਬਹੁਤ ਰੌਲਾ ਪੈਂਦਾ। ਮੁੰਡੇ ਦਾ ਕਿਸੇ ਦਾ ਮੈਨੂੰ ਮੈਸੇਜ ਆਇਆ ਸੀ, ਬਾਈ ਕਹਿੰਦਾ ਸੋਨਾਲੀਕਾ ਵਾਲੇ ਕਹਿੰਦੇ ਨੇ ਵੀ ਇਹਨੂੰ ਅੰਗੇਜ ਰੱਖਣਾ। ਵੀਰੇ ਬਿਲਕੁਲ ਅੰਗੇਜ ਰੱਖਣਾ ਪਊ ਸੋਨਾਲੀਕਾ ਦੇ, ਕਿਉਂਕਿ ਸੋਨਾਲੀਕਾ ਉਹ ਬਿਨਾਂ ਐਪੀਸਾਈਕਲਿਕ ਵਾਲਾ ਹੋਊਗਾ, ਬਿਨਾਂ live PTO ਵਾਲਾ। ਹੁਣ ਇਹਦੇ ਤੇ ਕੀ ਲਿਖਿਆ ਹੋਇਆ, ਆਹ ਦੇਖੋ ਡਿਸਅੰਗੇਜ, ਨਹੀਂ ਆਹ ਡਿਸਅੰਗੇਜ ਆ। ਇਹਦੇ ਤੇ ਹਮੇਸ਼ਾ ਜਿੰਨੇ ਆਪਣੇ ਐਪੀਸਾਈਕਲਿਕ ਵਾਲੇ ਨੇ, ਚਾਹੇ ਤੁਹਾਡਾ ਜੌਨਡੀਅਰ ਆ, ਉਹਦੇ ਆਪਾਂ ਡਿਸਅੰਗੇਜ ਰੱਖਦੇ ਆ ਕਲੱਚ ਨੂੰ, ਠੀਕ ਆ। ਐ ਪਿੱਛੇ ਨੂੰ, ਪਿੱਛੇ ਅੱਗੇ ਦਾ ਨਹੀਂ, ਜਿੱਧਰ ਨੂੰ ਵੀ ਕਲੱਚ ਖੜਦੀ ਆ ਡਿਸਅੰਗੇਜ, ਠੀਕ ਆ, ਡਿਸਅੰਗੇਜ ਤੇ ਰੱਖਣਾ। ਜਿਵੇਂ ਹੁਣ ਆਪਣਾ ਅੱਠ ਸੌ ਪਚਵੰਜਾ ਉਹਦੇ ਅੰਗੇਜ ਤੇ ਰੱਖਣਾ ਪਊਗਾ। ਅੰਗੇਜ ਵਾਲਾ ਕੀ ਭਲਾ ਸਿਸਟਮ ਹੋ ਜਾਂਦਾ, ਜੇ ਤੁਸੀਂ ਉਹਦਾ ਡਿਸਅੰਗੇਜ ਕਰਤਾ, ਸਮਝ ਲਓ ਤੁਸੀਂ ਇਹ ਕਲੱਚ ਪੈਡਲ ਦੱਬਿਆ ਹੋਇਆ, ਕਿਉਂਕਿ ਜਿਹੜਾ ਉਹ ਟਰੈਕਟਰ ਨੇ ਨਾ, ਉਹਨਾਂ ਦੇ ਵਿੱਚ ਕਲੱਚ ਵਾਲਾ ਸਾਰਾ ਅੰਦਰੋਂ ਉਹੀ ਡੂਅਲ ਕਲੱਚ ਫੰਕਸ਼ਨ ਕੰਮ ਕਰਦਾ, ਉਹਨਾਂ ਦੇ ਉਹੀ ਡੂਅਲ ਕਲੱਚ ਸਿਸਟਮ ਆ ਜਿਵੇਂ ਆਮ ਟਰੈਕਟਰ ਦੇ ਪੈਡਲ ਤੋਂ ਕੰਮ ਕਰਦੀ ਹੁੰਦੀ ਆ, ਠੀਕ ਆ। ਇਹਦਾ ਜਿਹੜੀ ਕਲੱਚ ਆ ਉਹ ਬਿਲਕੁਲ ਸੈਪਰੇਟ ਆ। ਹੁਣ ਜੇ ਇਹਦਾ ਤੁਸੀਂ ਅੰਗੇਜ ਐ ਹੁਣ ਮੰਨ ਕੇ ਚੱਲੋ, ਜੇਡੀ ਦੇ ਤਾਂ ਚਲੋ ਆ ਗੇਅਰ ਨਹੀਂ ਹੁੰਦਾ, ਉਹਦੇ ਤਾਂ ਰੱਖਣੀ ਉਹ ਦੂਏ ਲੋਟ ਆ। ਇਹਨਾਂ ਦੇ ਜੇ ਤੁਸੀਂ ਹੁਣ ਐ ਇਹਨੂੰ ਅੰਗੇਜ ਕਰਕੇ ਰੱਖੋਗੇ, ਇਹ ਹਰ ਵਕਤ ਪ੍ਰੈਸ਼ਰ ਬਣਿਆ ਰਹਿਣਾ ਕਲੱਚ ਪ੍ਰੈਸ਼ਰ ਪਲੇਟ ਤੇ ਹਰ ਵਕਤ।
ਸਮਝ ਗਏ? ਇਹਨੂੰ ਆਪਾਂ ਹਮੇਸ਼ਾ ਡਿਸਐਂਗੇਜ ਰੱਖਣਾ। ਇਹਨੇ ਹਮੇਸ਼ਾ ਫਿਰ ਐਂ ਜੇ ਅੰਗੇਜ ਕਰਤੀ ਹੈ, ਚਾਲੂ ਹਾਲਤ 'ਚ ਰਹਿਣੀ ਹੈ ਹਮੇਸ਼ਾ। ਗੇਅਰ ਭਾਵੇਂ ਤੁਹਾਡਾ ਨਹੀਂ ਲੱਗੇ, ਕਿਉਂਕਿ ਇਹਦੇ ਤਾਂ ਗੇਅਰ ਨਿਊਟਰਲ ਆ ਨਾ। ਆ ਹੁਣ ਭਾਵੇਂ ਨਿਊਟਰਲ ਆ, ਨਿਊਟਰਲ ਤੇ ਆਪਾਂ ਨੇ ਇਹ ਵੀ ਕਦੇ ਅੰਗੇਜ ਨਹੀਂ ਕਰਨੀ, ਕਿਉਂਕਿ ਜੇ ਤੁਸੀਂ ਅੰਗੇਜ ਕਰੋਗੇ ਤੇ ਹਰ ਵਕਤ ਤੋਂ ਪ੍ਰੈਸ਼ਰ ਬਣੇ ਹੀ ਰਹਿਣਾ, ਸਾਰਾ ਜੁਗਾੜ ਨਾਲ ਘੁੰਮੂਗਾ। ਆ ਹੁਣ ਮੰਨ ਲਓ ਨਿਊਟਰਲ ਆ, ਜੇ ਇਹਨੂੰ ਆਪਾਂ ਅੰਗੇਜ ਕਰ ਦਾਂਗੇ ਪੀਟੀਓ ਤਾਂ ਪਿੱਛੋਂ ਨਹੀਂ ਘੁੰਮੂਗਾ, ਪਰ ਇਹਨੂੰ ਆਪਾਂ ਕਿਸੇ ਵੀ ਕੰਡੀਸ਼ਨ 'ਚ ਕਦੇ ਅੰਗੇਜ ਨਹੀਂ ਰੱਖਣਾ। ਇਹਨੂੰ ਆਲਵੇਜ਼ ਆਪਾਂ ਡਿਸਐਂਗੇਜ ਪੋਜੀਸ਼ਨ ਤੇ ਰੱਖਣਾ। ਜੇ ਅੰਗੇਜ ਕਰੋਗੇ ਤਾਂ ਤੁਹਾਡੀ ਜਿਹੜੀ ਕਲੱਚ ਆ ਉਹਦਾ ਨੁਕਸਾਨ ਹੋਊਗਾ। ਹੁਣ ਗੱਲ ਆ ਗਈ, ਜਦੋਂ ਲੋਡ ਪੈਣੀ ਆ ਉਦੋਂ ਤਾਂ ਆਪਾਂ ਚਲਾਉਣਾ ਹੀ ਆ। ਇਹ ਮੈਂ ਗੱਲ ਕਰ ਰਿਹਾ ਜਦੋਂ ਟਰੈਕਟਰ ਤੇ ਜਦੋਂ ਤੁਸੀਂ ਪੀਟੀਓ ਨਹੀਂ ਯੂਜ਼ ਕਰ ਰਹੇ, ਜਦੋਂ ਤੁਹਾਡਾ ਟਰੈਕਟਰ ਆਪਾਂ ਪੀਟੀਓ ਨਹੀਂ ਇਸਤੇਮਾਲ ਕਰ ਰਹੇ। ਅੱਠ ਸੌ ਪਚਵੰਜਾ ਦੇ ਪਰਲੇ ਪਾਸੇ ਸਟਿੱਕਰ ਲੱਗਿਆ ਹੁੰਦਾ ਵੀ ਕਲੱਚ ਲੀਵਰ ਨੂੰ ਮਸਟ ਇਨ ਅੰਗੇਜ ਪੋਜੀਸ਼ਨ 'ਚ ਰੱਖੋ ਜਦੋਂ ਤੁਸੀਂ ਨਹੀਂ ਆਪਣੇ ਕਲੱਚ ਨੂੰ ਵਰਤ ਰਹੇ। ਇਹਦੇ ਕੋਈ ਲੱਗਿਆ ਨਹੀਂ ਹੁੰਦਾ, ਕਿਉਂਕਿ ਇਹਦੇ ਤਾਂ ਅਗਲਾ ਨੂੰ ਪਤਾ ਹੁੰਦਾ ਵੀ ਡਿਸਐਂਗੇਜ ਰੱਖੂ। ਫੇਰ ਵੀ ਕਈ ਵਾਰੀ ਇੱਧਰ ਨੂੰ ਕਰਕੇ ਰੱਖਦੇ ਆ, ਬਹੁਤ ਬੰਦਿਆਂ ਨੂੰ ਏਜੰਸੀਆਂ ਵਾਲੇ ਕਹੀ ਜਾਂਦੇ ਨੇ ਅੰਗੇਜ ਕਰਕੇ ਰੱਖੋ ਲੀਵਰ ਨੂੰ। ਵੀਰੇ, ਇਹਦੇ ਅੰਗੇਜ ਕਰਨ ਦਾ ਕੋਈ ਲੈਣਾ ਦੇਣਾ ਨਹੀਂ, ਇਹਦੇ ਤੁਸੀਂ ਹਮੇਸ਼ਾ ਡਿਸਐਂਗੇਜ ਰੱਖਣੀ ਆ ਜਿਹੜਾ ਤੁਹਾਡਾ live PTO ਵਾਲਾ ਟਰੈਕਟਰ ਆ। ਅਗਲੀ ਗੱਲ ਆ ਗਈ, ਜਿਵੇਂ ਹੁਣ ਅੱਠ ਸੌ ਪਚਵੰਜਾ ਟਾਈਪ ਹੋਣੀ ਨੇ, ਮੈਂ ਬਾਰ-ਬਾਰ ਕਹਿ ਰਿਹਾ, ਉਹਦੇ ਤੁਸੀਂ ਹਮੇਸ਼ਾ ਅੰਗੇਜ ਰੱਖਣੀ ਆ। ਉਹਦੇ ਜੇ ਤੁਸੀਂ ਡਿਸਐਂਗੇਜ ਰੱਖੋਗੇ, ਡਿਸਐਂਗੇਜ ਦਾ ਭਾਵ ਕੀ ਹੋਊਗਾ ਵੀ ਤੁਸੀਂ ਆਹ ਪੈਡਲ ਡਿਊਲ ਕਲੱਚ ਵਾਲਾ ਐ ਸਿਰੇ ਤੱਕ ਦੱਬਿਆ ਰੱਖ ਰਹੇ ਹੋ। ਡਿਸਐਂਗੇਜ ਦਾ, ਅੰਗੇਜ ਦਾ ਮਤਲਬ ਤੁਸੀਂ ਛੱਡਤਾ, ਕਿਉਂਕਿ ਉਹਤੇ ਡਿਊਲ ਕਲੱਚ ਵਾਲੀ ਕਲੱਚ ਆ, ਇਹਦੇ ਹੈਗਾ live PTO, ਸਮਝ ਗਏ? ਸੋ ਇਹਨਾਂ ਵਜ੍ਹਾ ਕਰਕੇ, ਇਹਨਾਂ ਕਾਰਨਾਂ ਕਰਕੇ ਟਰੈਕਟਰਾਂ ਦੀਆਂ ਜਿਹੜੀਆਂ ਕਲੱਚਸ ਨੇ ਉਹਨਾਂ ਦਾ ਨੁਕਸਾਨ ਹੁੰਦਾ ਹੈ, ਠੀਕ ਆ। ਹੁਣ ਇੱਕ ਗੱਲ ਮੈਂ ਹੋਰ ਐਡ ਆਨ ਕਰਦਾ, ਉਹ ਰਹਿ ਗਈ ਸੀ। ਇਹਦੇ ਹੁਣ ਜਿਹੜਾ ਪੀਟੀਓ ਹੈ, ਮੰਨ ਕੇ ਚੱਲੋ ਆਹ ਸਟਿੱਕਰ ਲੱਗਿਆ ਹੋਇਆ ਸੀ ਆਰ ਪੀਟੀਓ, ਗੇਅਰਾਂ 'ਚ ਪੀਟੀਓ ਪਿੱਛੇ ਨੂੰ ਪੈਂਦਾ, ਉਹਦੇ ਲਈ ਤਾਂ ਆਹ ਕਲੱਚ ਤੋਂ ਗੇਅਰ ਪਾਉਣਾ ਤੁਸੀਂ ਇਹਦੇ ਤੋਂ, ਸੀ ਆਰ ਪੀਟੀਓ ਤਾਂ ਉਹਦਾ ਕੋਈ ਲੈਣਾ ਦੇਣਾ ਹੀ ਨਹੀਂ, ਕਿਉਂਕਿ ਉਹ ਗੇਅਰਾਂ ਦੇ ਵਿੱਚ ਦੀ ਆਉਂਦਾ। ਜਿਹੜਾ ਆਹ ਪੀਟੀਓ ਹੈ, ਆਹ ਤੁਸੀਂ ਆਈ ਪੀਟੀਓ ਨਾਲ ਪਾਉਣਾ। ਇਹ ਗੇਅਰਾਂ 'ਚ ਪੀਟੀਓ ਦੇ ਸਵਰਾਜ ਜਿਵੇਂ ਜਾਂ ਮਹਿੰਦਰੇ ਜਿਨ੍ਹਾਂ ਦੇ ਆਉਂਦਾ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਜਿਹੜਾ ਮਗਰ ਨੂੰ ਆਹ ਗੇਅਰ ਪਾਉਣਾ ਤੁਸੀਂ, ਹੁਣ ਪੈ ਨਹੀਂ ਰਿਹਾ ਖੜੇ ਤੇ, ਉਹ ਆਹ ਕਲੱਚ ਨਾਲ ਪਊਗਾ ਜੇ ਗੇਅਰਾਂ 'ਚ ਪੀਟੀਓ ਦਾ ਕੰਮ ਲੈਣਾ। ਉੱਥੇ ਇਹਦਾ ਕੋਈ ਲੈਣਾ ਦੇਣਾ ਨਹੀਂ, ਇਹਨੂੰ ਤੁਸੀਂ ਡਿਸਐਂਗੇਜ ਰੱਖਣਾ। ਕਈ ਬੰਦੇ ਕੀ ਕਰਦੇ ਨੇ, ਇਹ ਜ਼ਿਆਦਾ ਵਿਚਾਰੇ ਅੱਠ ਸੌ ਪਚਵੰਜਾ ਵਾਲਾ ਹੁੰਦਾ ਹੁੰਦਾ ਜਿਹਦੇ ਪੀਟੀਓ ਤੇ ਸੀਆਰ ਪੀਟੀਓ ਦੋਨੇ ਸਹੂਲਤਾਂ ਨੇ, ਇੱਧਰਲਾ ਗੇਅਰ ਪੈਂਦਾ ਨਹੀਂ, ਸੈੱਟ ਨਹੀਂ ਕਰਾ ਹੁੰਦਾ ਰੀਪਰ ਤੇ, ਗੇਅਰਾਂ 'ਚ ਪੀਟੀਓ ਚਲਾਈ ਜਾਂਦੇ ਨੇ। ਵੀਰੇ, ਘੰਟੇ ਦੋ ਨਹੀਂ ਲਾਉਣੇ ਕਦੇ ਵੀ ਗੇਅਰਾਂ 'ਚ ਪੀਟੀਓ ਆਪਾਂ ਨਹੀਂ ਇਸਤੇਮਾਲ ਕਰਨਾ, ਨਹੀਂ ਇਸਤੇਮਾਲ ਕਰਨਾ ਕਿਸੇ ਵੀ ਹੈਵੀ ਇੰਪਲੀਮੈਂਟ ਤੇ। ਜਦੋਂ ਤੁਸੀਂ ਗੇਅਰਾਂ 'ਚ ਪੀਟੀਓ ਯੂਜ਼ ਕਰਨਾ, ਉਹ ਸਿਰਫ ਇੱਕ ਜਨਰੇਟਰ ਲਈ ਜਾਂ ਕੋਈ ਵੀ ਜਿਹੜਾ ਤੁਹਾਡਾ ਖੜਾ ਇੰਪਲੀਮੈਂਟ ਆ ਉਹਦੇ ਤੇ ਇਸਤੇਮਾਲ ਕਰਨ ਵਾਸਤੇ ਆ। ਤੁਰੇ ਜਾਂਦੇ ਟਰੈਕਟਰ ਤੇ ਕਦੇ ਵੀ ਗੇਅਰਾਂ 'ਚ ਪੀਟੀਓ ਆਪਾਂ ਨਾ ਵਰਤੋ, ਤੋੜੂਗਾ ਟਰੈਕਟਰ, ਚੱਲਦਾ ਨਹੀਂ ਕੋਈ। ਜੇ ਚੱਲ ਗਿਆ ਹਫਤੇ ਬਾਅਦ ਰਗੜ ਦੂ ਕੁਛ ਨਾ ਕੁਛ। ਉਹਦੇ 'ਚ ਆਪਾਂ ਹਮੇਸ਼ਾ ਸਟੈਂਡਰਡ ਪੀਟੀਓ ਇਸਤੇਮਾਲ ਕਰਨਾ ਹੈ। ਅਗਲੀ ਗੱਲ ਹੈ, ਜਿਹੜੇ ਟਰੈਕਟਰਾਂ ਦੇ ਆ ਪੰਜ ਸੌ ਚਾਲੀ ਈ ਆਰ ਪੰਜ ਸੌ ਚਾਲੀ ਆ, ਰੀਪਰ ਤੇ ਹੈਵੀ ਇੰਪਲੀਮੈਂਟ ਤੇ ਹਮੇਸ਼ਾ ਆਪਾਂ ਆਹ ਪੰਜ ਸੌ ਚਾਲੀ ਵਰਤਣਾ। ਪੰਜ ਸੌ ਚਾਲੀ ਈ ਵਰਤੋਂਗੇ, ਟਰੈਕਟਰ ਰਾਟ ਪਾਊਗਾ ਤੇ ਇੱਧਰ ਗਰਾਰੀ ਆ ਜਿਹੜੀ ਉਹ ਛੋਟੀ ਆ। ਠੀਕ ਆ ਜੀ। ਇਕਨੋਮੀ ਸਿਰਫ ਖੜੇ ਟਰੈਕਟਰ ਤੇ ਚੱਲਣ ਵਾਸਤੇ ਆ, ਗੇਅਰਾਂ 'ਚ ਪੀਟੀਓ ਸਿਰਫ ਜਨਰੇਟਰ ਤੇ ਖੜੇ ਕੰਮਾਂ ਵਾਸਤੇ ਆ। ਠੀਕ ਆ ਜੀ। ਮੇਰਾ ਖਿਆਲ ਆ ਮੈਂ ਜ਼ੋਰ ਤਾਂ ਬਹੁਤ ਲਾਇਆ, ਮੇਰੀ ਅੱਜ ਸਿਹਤ ਵੀ ਨਹੀਂ ਠੀਕ ਗੱਲ ਦੀ, ਕਿ ਸਮਝ ਆਊ ਆਈ ਹੋਊਗੀ ਤੇ ਸਾਰਾ ਕੁਝ ਮੇਰਾ ਖਿਆਲ ਕਵਰ ਹੋ ਗਿਆ, ਕਲੀਅਰ ਆ। ਜੇ ਕੁਝ ਰਹਿ ਗਿਆ ਆਪਾਂ ਫੇਰ ਕਰ ਲਾਂਗੇ। ਜੇ ਕੁਝ ਸਮਝ ਨਾ ਲੱਗੀ ਤਾਂ ਉਹ ਮੇਰਾ ਨੰਬਰ Facebook ਤੇ ਹੈਗਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ। ਪਰ ਇਹ ਤਰੀਕਾ ਹੈ ਇਹਨਾਂ ਦੀ ਕਲੱਚ ਨੂੰ ਬਚਾਉਣ ਦਾ, ਤੁਹਾਡੀ ਕਲੱਚ ਦੀ ਲਾਈਫ ਵੀ ਵਧੂਗੀ, ਤੁਹਾਡਾ ਸੰਦ ਵੀ ਬਚਿਆ ਰਹੂ। ਮੇਰਾ ਖਿਆਲ ਬਹੁਤ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।